ਇਹ ਜਿਹੜਾ ਬਈ ਸਾਫ਼ ਪਾਣੀ ਆਉਂਦਾ, ਇਹ ਆ ਰਿਹਾ ਗੰਗੋਤਰੀ ਤੋਂ ਭਾਗੀਰਥੀ ਨਦੀ ਦਾ। ਤੇ ਇਹ ਅਲਕਨੰਦਾ ਜਿਹੜੀ ਸਾਡੇ ਨਾਲ ਨਾਲ ਬਦਰੀਨਾਥ ਤੋਂ ਚੱਲਦੀ ਹੈ, ਇਹ ਖਰਾਬ ਪਾਣੀ ਹੈ ਜਿਹੜਾ, ਇਹ ਅਲਕਨੰਦਾ ਦਾ, ਇਹ ਸਾਹਮਣੇ ਵਾਲਾ, ਇਹ ਅਲਕਨੰਦਾ ਦਾ ਖਰਾਬ ਪਾਣੀ ਬਦਰੀਨਾਥ ਤੋਂ ਆਉਂਦਾ।
ਸੱਜਣੋ, ਕਿ ਜੋਗੀਆਂ ਦਾ ਪਤਾ ਡੇਰੇ ਕਿੱਥੇ ਹੋਣਗੇ, ਰਾਤ ਕਿੱਥੇ ਪੈਣੀ ਤੇ ਸਵੇਰੇ ਕਿੱਥੇ ਹੋਣਗੇ।
ਇਹ ਸਲੈਂਸਰ ਲਾ ਕੇ ਬਚ ਗਿਆ, ਹੱਡੀਆਂ ਟੁੱਟਣੋਂ ਬਚ ਗਈਆਂ ਨੇ।
ਹਾਂ, ਮੇਨ ਗੱਲ।
ਮੋਟਰਸਾਈਕਲ ਦੀ ਨਾ ਉੱਤੇ ਉਹ ਜਿਹੜੀ ਕੀ ਹੁੰਦੀ ਹੈ ਡਿਸਕ, ਪਿਛਲੇ ਲੈਦਰ ਉੱਡ ਗਏ, ਮਗਰਲੀ ਬ੍ਰੇਕ ਨਹੀਂ ਲੱਗਦੀ, ਅਗਲੀ ਨਾਲ ਰੋਕਣਾ ਪੈਂਦਾ।
It's not a game, it's a rich thing.
ਇੱਥੇ ਚੱਲੀ ਜਾਂਦੀਆਂ ਉੱਚ ਕੋਟੀ ਦੀਆਂ ਤਿਆਰੀਆਂ ਘਰ ਨੂੰ ਜਾਣ ਦੀਆਂ, ਤੇ ਸਾਰੇ ਸੋਹਣੇ ਸੋਹਣੇ ਨਿਕਲ ਕੇ ਆ ਗਏ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਰਸਤੇ 'ਚ ਤੇ ਭਰਾਵਾ ਮਿੱਟੀ ਵੀ ਪੈਣੀ ਆ ਮੋਟਰਸਾਈਕਲਾਂ ਤੇ। ਚੱਲੀ ਜਾਂਦੀ ਆ ਤਿਆਰੀ ਤੇ ਮਿਲਦੇ ਆ ਆਪਾਂ ਰਸਤੇ 'ਚ ਤੇ ਰਿਸ਼ੀਕੇਸ਼ ਜਾ ਕੇ ਸਟੇ ਕਰਾਂਗੇ। ਬੱਗੇ ਹੋਣੀ ਤਿਆਰ ਨੇ, ਪੀਲੇ ਰੰਗ ਦੇ ਪਰਨੇ ਬੰਨ੍ਹ ਕੇ। ਬੱਗਿਆ ਬਹੁਤ ਸੋਹਣਾ ਲੱਗੀ ਜਾਂਦਾ। ਯੋਧੇ ਤਿਆਰ ਹੋ ਗਏ, ਕਰਦੇ ਆ ਮੋਟਰਸਾਈਕਲ ਉੱਤੇ ਬੰਨ੍ਹ ਕੇ ਬੈਗ। ਤੇ ਆਪਾਂ ਅੱਜ ਤਰੀਕ ਹੋ ਗਈ ਹੈ, ਅੱਜ 12 ਹੋ ਗਈ, 12 ਤਰੀਕ ਤੇ ਸਮਾਂ ਹੋ ਗਿਆ 9 ਵਜੇ ਦਾ ਤੇ ਅਸੀਂ ਨਿਕਲਦੇ ਹਾਂ ਰਿਸ਼ੀਕੇਸ਼ ਤੱਕ। ਅੱਜ ਦੀ ਜਰਨੀ ਦਿਖਾਵਾਂਗੇ ਤੁਹਾਨੂੰ। ਹੋ ਸਕਦਾ ਸ਼ਾਇਦ ਜੇ ਟਾਈਮ ਬਚਿਆ ਤਾਂ ਅਸੀਂ ਰਾਤ ਨੂੰ ਪਿੰਡ ਤੱਕ ਦੀ ਉਡਾਰੀ ਲਾਈਏ, ਪਰ ਇੱਕ ਵਾਰੀ ਆਪਾਂ ਪਹੁੰਚਦੇ ਹਾਂ ਰਿਸ਼ੀਕੇਸ਼ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਗੰਗਾ ਕਿੱਥੋਂ ਸ਼ੁਰੂ ਹੁੰਦੀ ਆ। ਤੇ ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਪਹਿਲਾਂ ਦੇ ਜਿਹੜੇ ਪੰਜ ਵਲੋਗ ਨੇ ਆਲਰੇਡੀ ਅਪਲੋਡ ਨੇ, ਪਿੱਛੇ ਜਾ ਕੇ ਉਹ ਦੇਖ ਲਿਓ। ਮਿਲਦੇ ਹਾਂ ਅਗਲੀ ਜਰਨੀ 'ਚ। ਤੇ ਰਾਤ ਬਾਈ ਜੀ ਨਗਰਾਸੂ ਇਹ ਗੁਰੂ ਘਰ ਸਟੇ ਕਰਨ ਬਾਰੇ ਸੋਚਿਆ ਸੀ, ਪਰ ਨਹੀਂ ਮਿਲਿਆ ਤਾਂ ਸਾਹਮਣੇ ਰੂਮ ਲੈਣਾ ਪਿਆ ਕਿਰਾਏ ਤੇ। ਤੇ ਇਹ ਆ ਗੁਰੂ ਘਰ ਧਮਤਾਨ, ਸੌਰੀ, ਦਮਦਮਾ ਸਾਹਿਬ। ਧਮਤਾਨ ਸਾਹਿਬ ਬਾਈ ਸਾਡੇ ਨੇੜੇ ਆ, ਮੂੰਹ ਤੇ ਚੜ੍ਹਿਆ ਹੋਇਆ। ਇਹ ਆ ਗਏ ਆਪਣੇ ਯੋਧੇ। ਚਲੋ, ਚਲੋ, ਚਲੋ। ਬਾਬਾ ਜੀ ਪਹੁੰਚ ਗਏ ਰੁੱਦਰ ਪ੍ਰਯਾਗ ਤੇ ਆਪਾਂ ਇਸ ਤੋਂ ਬਾਅਦ 67 ਕਿਲੋਮੀਟਰ ਦੇਵ ਪ੍ਰਯਾਗ। ਉੱਥੇ ਤੁਹਾਨੂੰ ਦਿਖਾਵਾਂਗੇ ਅਲਕਨੰਦਾ ਤੇ ਇੱਕ ਦੂਸਰੀ ਨਦੀ ਸ਼ਿਵਗਾਨੀ, ਮੈਂ ਨਾਮ ਭੁੱਲ ਗਿਆ, ਉਹ ਦੋਵਾਂ ਮਿਲ ਕੇ ਬਣਾਉਂਦੀਆਂ ਗੰਗਾ। ਤੇ ਇਹ ਜਿਹੜੇ ਝਾਕੇ ਵਾਕੇ ਨੇ, ਇਹ ਹੈਗੇ ਨੇ ਰੁੱਦਰ ਪ੍ਰਯਾਗ ਦੇ।
ਲੱਗਿਆ ਹੋਇਆ ਜਾਮ। ਤੇ ਗੱਡੀਆਂ ਤੇ ਅਸੀਂ ਵਾਰ-ਵਾਰ ਕਹਿੰਦੇ ਆ ਕਿ ਇਹਨਾਂ ਦਿਨਾਂ ਦੇ ਵਿੱਚ ਜੂਨ ਜੁਲਾਈ 'ਚ ਸਫ਼ਰ ਕਰਨ ਦਾ ਕੋਈ ਫਾਇਦਾ ਨਹੀਂ। ਇਹਨਾਂ ਦਿਨਾਂ 'ਚ ਸਫ਼ਰ ਕਰੋ ਮੋਟਰਸਾਈਕਲਾਂ ਤੇ। ਬਾਈ ਵੱਡੀਆਂ ਬਰਫ਼ਾਂ ਤੋਂ ਬਾਅਦ ਜਿਵੇਂ ਜਿਵੇਂ ਗਰਮੀ 'ਚ ਆਈ ਜਾਂਦੇ ਆ ਤੇ ਸਰੀਰ ਓਨਾ ਹੀ ਥਕਾਵਟ ਮਹਿਸੂਸ ਕਰਦਾ, ਗਰਮੀ ਬਹੁਤ ਜ਼ਿਆਦਾ। ਤੇ ਨਿੰਬੂ ਪਾਣੀ ਤੋਂ ਵਧੀਆ ਕੋਈ ਚੀਜ਼ ਨਹੀਂ, ਪਰ ਐਮਰਜੈਂਸੀ ਤੇ ਮਜਬੂਰੀ ਦਾ ਨਾਂ ਸ਼ੁਕਰੀਆ ਹੁੰਦਾ ਹੈ ਨਾ। ਜੋ ਚੀਜ਼ ਮਿਲ ਜੇ। ਹੁਣ ਇੱਥੇ ਗਰਮੀ ਇੰਨੀ ਵਧੀ ਜਾਂਦੀ ਆ, ਮੈਨੂੰ ਲੱਗਦਾ ਵੀ ਸਫ਼ਰ ਬਹੁਤ ਘੱਟ ਨਿਬੜਨਾ ਹੁਣ। ਓਕੇ, ਮਿਲਦੇ ਆ ਅੱਗੇ।
ਆਹ ਵਾਲੇ ਸੀਗੇ।
ਬਰਾਬਰ ਆਓ, ਬਰਾਬਰ।
ਤੇ ਬਈ ਜਿੰਨੀ ਰਾਹ ਵਾਲੀ ਆਹ ਵਾਲੀ ਸੇਵਾ ਹੈ ਨਾ, ਆਹ ਢੋਆ ਢਵਾਈ ਬੰਨਾਂ ਬਣਾਈ ਦੀ, ਇਹ ਸਾਰੀ ਮੇਰੇ ਵੀਰ ਸ਼ੇਰੇ ਨੇ ਕੀਤੀ ਆ। ਤੇ ਬੱਗਾ ਪੂਰੀ ਸਟਾਰਾਂ ਵਾਲੀ ਫੀਲਿੰਗ ਲੈ ਕੇ ਸੈਲਫੀ ਲੈਣ ਲੱਗਿਆ। ਤੇ ਵਿਊ ਪੁਆਇੰਟ ਹੈ ਥੋੜਾ ਜ਼ੁਲਮ। ਇਹ ਹੁਣ ਜਿਹੜੇ ਪਿੱਛੇ ਪਹਾੜ ਸੀ ਬਈ, ਉਹ ਪੱਥਰਾਂ ਵਾਲੇ ਪਹਾੜ ਸੀ ਸਾਰੇ। ਇਹ ਹੁਣ ਵਾਲੇ ਪਹਾੜ ਨੇ ਜਿਹੜੇ ਕੱਚੇ ਪੱਕੇ ਪਹਾੜ ਆਏ ਨੇ। ਤੇ ਇਹ ਵਾਲੇ ਪਹਾੜਾਂ ਦੀ ਸਫ਼ਰਾਂ ਤੇ ਚੱਲਦੇ ਚੱਲਦੇ ਆਪਾਂ ਪਹੁੰਚ ਗਏ ਸ਼੍ਰੀਨਗਰ। ਸ਼੍ਰੀਨਗਰ ਰਹਿ ਗਿਆ ਇੱਥੋਂ 8 ਕਿਲੋਮੀਟਰ। ਤੇ ਆਪਣੇ ਨਾਲ ਨਾਲ ਸਫ਼ਰ ਕਰੀ ਜਾਂਦੀ ਹੈ ਅਲਕਨੰਦਾ ਨਦੀ। ਅਲਕਨੰਦਾ ਦੇ ਕੰਢੇ ਤੇ ਖੜੇ ਆ, ਜਿਹੜੀ ਅੱਗੇ ਜਾ ਕੇ ਗੰਗਾ ਬਣ ਜੇਗੀ। ਤੇ ਇਹ ਬਾਈ ਕੋਲੋਂ ਪੀਂਦੇ ਆ ਨਿੰਬੂ ਪਾਣੀ। ਬਾਈ ਸਿਰਾ ਲਾ ਦੇ, ਅੱਛੇ ਵਾਲਾ ਬਣਾਣਾ ਫੁੱਲ।
ਠੇਕਾ ਮਾਰੇ ਰੇ।
ਠੇਕਾ ਮਾਰ ਲਿਆ ਪੂਰੇ ਮਟਕੇ ਦਾ। ਪਾਣੀ ਦਾ ਟੇਸਟ ਦੇਖਦੇ ਆ ਬਾਈ ਦਾ ਵੀ ਪੰਜਾਬ ਵਾਲਾ ਆਂਦਾ ਕਿ ਨਹੀਂ। ਕਹਿੰਦੇ ਪਹਾੜਾਂ ਦੇ ਪਾਣੀ ਦਾ ਸਕੰਜਵੀ ਜੂਸ ਪੀ ਕੇ ਦੇਖੋ ਕਿਵੇਂ ਮਾਰਦਾ ਲਾਟ।
ਜਾਂਦਾ ਪਤਾ ਲੱਗਦਾ ਲਾਲਾ।
ਹੋਏ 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 ਹੋਏ।
ਪੀਣ ਸਾਰ ਐਨਰਜੀ ਆਉਂਦੀ ਹੈ।
ਇਹ ਸਪੈਸ਼ਲ ਪਹਾੜਾਂ ਦੇ ਪਾਣੀ ਦਾ, ਇਹ ਅਲਕਨੰਦਾ ਦਾ ਪਾਣੀ ਥੱਲਿਓਂ ਚੱਕ ਕੇ ਬਾਈ ਨੇ ਬਣਾ ਕੇ ਦਿੱਤਾ। ਤੇ ਇੱਧਰ ਮੇਰਾ ਵੀਰ ਵੱਡੀ ਸਾਰੀ ਸਮਾਈਲ ਨਾਲ ਘੁੱਟ ਭਰਦਾ। ਇੰਨੀ ਕਿੰਨੀ ਐਨਰਜੀ ਆ ਗਈ ਇਹਦੇ ਨਾਲ।
ਬਹੁਤ ਜ਼ਿਆਦਾ ਵਧੀਆ ਸਵਾਦ ਇਹਦਾ।
ਤੇ ਗੋਪੀ, ਤੇਰਾ ਪਰਨਾ ਦਾ ਜ਼ੁਲਮ ਹੈ ਬਾਈ ਅੱਜ। ਇੰਨੇ ਦਿਨਾਂ ਦਾ ਕਿੱਥੇ ਸੀ ਤੂੰ?
ਇਹਨੇ ਵਾਲ ਤੂੰ ਐ ਕੱਢੇ ਕਲਗੀ ਨਹੀਂ ਲਾਈ ਹੁੰਦੀ, ਸਪੈਸ਼ਲ ਤੋਂ ਬੋਤੀ ਬਾਹਰ ਕੱਢੀ ਵਾਲਾਂ ਦੀ।
ਅੱਛਾ, ਤਗੜੀ ਗੱਲਬਾਤ ਹੈ।
ਹੋਰ।
ਜਾਂਦੀ ਵਾਰੀ ਵੀ ਇਸ ਲੰਗਰ ਦੇ ਵਿੱਚ ਰੁਕੇ ਸੀ ਤਾਂ ਇੱਥੇ ਇਦਾਂ ਹੀ ਸੇਵਾਵਾਂ ਚੱਲਦੀਆਂ ਸੀ ਤੇ ਲੰਗਰ ਦੀ ਸੇਵਾ ਹੁਣ ਵੀ ਚੱਲੀ ਜਾਂਦੀ ਆ। ਸਮੋਸੇ, ਦੇਸੀ ਘਿਓ ਦੇ ਲੱਡੂ, ਚਾਹ, ਜਲੇਬੀਆਂ ਦਾ ਲੰਗਰ। ਵਾਪਸੀ ਤੇ ਵੀ ਇੱਥੇ ਲੰਗਰ ਛਕਿਆ ਤੇ ਹੁਣ ਪਾਉਂਦੇ ਅੱਗੇ ਰਿਸ਼ੀਕੇਸ਼ ਵੱਲ ਚਾਲੇ। ਤੇ ਗੱਲਬਾਤ ਬਈ ਐ ਸੀ ਕਿ ਦੁਪਹਿਰ ਵੇਲੇ ਰੁਕੇ ਆ, ਐਨਰਜੀ ਹੋ ਗਈ ਫੁੱਲ ਤੇ ਰਿਸ਼ੀਕੇਸ਼ ਤੱਕ ਪਾਵਾਂਗੇ ਚਾਲੇ।
ਨੇੜੇ ਜਾਂ ਨੇੜੇ ਆ ਜਾਂ ਮੈਨੂੰ ਮੈਂ
ਤੇ ਬੱਗੇ ਭਾਜੀ ਦੇਬੀ ਮਖਸੂਸਪੁਰੀ ਦੁਬਾਰਾ ਲਾਈਵ ਨੇ।
ਰਿਸ਼ੀਕੇਸ਼ ਤੱਕ
ਆਂਦਾ
ਬੋਲੋ ਜੀ।
ਮੈਨੂੰ ਲੱਗਦਾ ਕਿ 10 ਕਿਲੋਮੀਟਰ ਪਾਣੀ ਮੰਗਣਾ ਸਮੋਸੇ ਖਾਣ ਵਾਲੇ ਨੇ ਵੀ ਮਰ ਗਏ, ਤਰਿਆ ਲੱਗ ਗਈ ਸਾਨੂੰ।
ਸੱਜਣੋਂ,
ਗਰਮੀ ਦੇ ਵਿੱਚ ਤਲੀਆਂ ਚੀਜ਼ਾਂ ਤੰਗ ਤਾਂ ਕਰਦੀਆਂ ਬਈ, ਪਰ ਇਹ ਦੇਸੀ ਘਿਓ ਦੀਆਂ ਨੇ, ਪਚਾ ਲੈਣਗੇ। ਚੋਬਰਾਂ ਦਾ ਛਾਤੀਆਂ ਤਗੜੀਆਂ ਨੇ, ਬੱਠਲ ਜਿੱਡੇ ਜਿਗਰੇ ਨੇ।
ਇਰਸ਼ਾਦ ਆਉਣ ਦੇ ਇਰਸ਼ਾਦ।
ਮਖਸੂਸਪੁਰੀ ਸਾਹਿਬ ਆਉਣ ਦੋ।
ਆਂਦਾ ਸੱਜਣੋਂ ਕਿ ਜੋਗੀਆਂ ਦਾ ਪਤਾ ਡੇਰੇ ਕਿੱਥੇ ਹੋਣਗੇ, ਰਾਤ ਕਿੱਥੇ ਪੈਣੀ ਤੇ ਸਵੇਰੇ ਕਿੱਥੇ ਹੋਣਗੇ।
ਇਹ ਤੁਹਾਡਾ
ਬਾਈ ਹੋਰਾਂ ਕੋਲ ਜਾਂਦੇ ਹੋਏ ਵੀ ਰੁਕੇ ਸੀ, ਵਾਪਸੀ ਤੇ ਵੀ ਰੁਕੇ ਆ। ਲੰਗਰ ਪਾਣੀ ਬਹੁਤ ਸਵਾਦ ਹੈ ਬਾਈ ਹੋਰਾਂ ਦਾ ਤੇ ਇਹ ਸੇਵਾਵਾਂ ਚੱਲੀ ਜਾਂਦੀਆਂ। ਬਹੁਤ ਦੇਸੀ ਘਿਓ ਦਾ ਲੰਗਰ ਬਾਈ ਹੋਰਾਂ ਨੇ ਇੱਥੇ ਲਾਇਆ ਹੋਇਆ ਮੁਕਤਸਰ ਸਾਹਿਬ ਤੋਂ ਤੇ ਬੜੀਆਂ ਵਧੀਆ ਸੇਵਾਵਾਂ ਨਿਭਾਉਂਦੇ ਨੇ। ਠੀਕ ਹੈ ਬਾਈ, thank you, ਮਿਲਦੇ ਹਾਂ ਜਲਦੀ। ਓਕੇ ਜੀ, thank you. ਲੰਘ ਜਾਣ ਦੇ, ਲੰਘ ਜਾਣ ਦੇ, ਲੰਘ ਜਾਣ ਦੇ ਇਹਨੂੰ। ਇਹ ਬੰਦਾ ਸਿਰਫ ਤੇਲ ਚੈੱਕ ਕਰਨ ਲਈ ਟੈਂਕੀ 'ਚ ਕਿੰਨਾ ਪੈਂਦਾ, ਤੇਲ ਖਾਲੀ ਕਰਕੇ ਬਹਿ ਗਿਆ।
ਨਾ ਬੇਇੱਜ਼ਤੀ ਬੜੀ ਹੈ।
ਇਹ ਇੱਧਰ ਦੂਰ ਦੁਰਾਡੇ ਤੱਕ ਕੋਈ ਪੰਪ ਨਹੀਂ ਤੇ ਸਾਹਮਣੇ ਦੂਰ ਤੱਕ ਕੋਈ ਸ਼ਹਿਰ ਨਹੀਂ ਨਾ ਪੰਪ ਦਿਸਦਾ।
ਬਈ ਮੇਰੀ ਗੱਲ ਹੁਣ, ਤੂੰ ਤੇਲ ਕਿਉਂ ਨਹੀਂ ਪਵਾਇਆ ਬਈ, ਜਿੱਥੇ ਸਾਰਿਆਂ ਨੇ ਪਵਾਇਆ ਸੀ?
ਉਹ ਪਿਛਲੇ ਪੰਪ ਤੇ ਮਿਲਿਆ ਨਹੀਂ।
ਤੇ ਉਸ ਤੋਂ ਪਿੱਛੇ ਜਿਹੜਾ ਅਸੀਂ ਪਵਾਇਆ ਸੀ।
ਉਹ ਅਸੀਂ ਐਵਰੇਜ ਕੱਢਦੇ ਪਏ ਹਾਂ।
ਵਾਹ ਯਾਰ, ਨਿਕਲ ਗਈ ਐਵਰੇਜ ਹੁਣ।
ਮਾਰੋ ਫੂਕਾਂ ਦੋਵੇਂ ਜਣੇ, ਫੂਕਾਂ ਮਾਰ ਮਾਰ ਕੇ ਚੱਲੋ। ਇਹ ਜਿਹੜਾ ਬਈ ਸਾਫ਼ ਪਾਣੀ ਆਉਂਦਾ, ਇਹ ਆ ਰਿਹਾ ਗੰਗੋਤਰੀ ਤੋਂ ਭਾਗੀਰਥੀ ਨਦੀ ਦਾ। ਤੇ ਇਹ ਅਲਕਨੰਦਾ ਜਿਹੜੀ ਸਾਡੇ ਨਾਲ ਨਾਲ ਬਦਰੀਨਾਥ ਤੋਂ ਚੱਲਦੀ ਹੈ, ਇਹ ਖਰਾਬ ਪਾਣੀ ਹੈ ਜਿਹੜਾ, ਇਹ ਅਲਕਨੰਦਾ ਦਾ, ਇਹ ਸਾਹਮਣੇ ਵਾਲਾ, ਇਹ ਅਲਕਨੰਦਾ ਦਾ ਖਰਾਬ ਪਾਣੀ ਬਦਰੀਨਾਥ ਤੋਂ ਆਉਂਦਾ ਤੇ ਇਹ ਗੰਗੋਤਰੀ ਤੋਂ ਆ ਰਿਹਾ। ਤੇ ਇਹ ਦੋਨੋਂ ਨਦੀਆਂ ਦਾ ਇੱਥੇ ਸੰਗਮ ਹੁੰਦਾ ਤੇ ਇਹ ਰਲ ਕੇ ਅੱਗੇ ਇਹ ਗੰਗਾ ਨਦੀ ਦਾ ਰੂਪ ਧਾਰਦੀ ਆ, ਜਿਹੜੀ ਆਪਾਂ ਨੂੰ ਹਰਿਦੁਆਰ ਤੱਕ ਅੱਗੇ ਨਾਲੇ ਨਾਲ ਚੱਲੇਗੀ। ਇਹ ਜੋ ਸਿੱਧੀ ਨਦੀ ਸਾਹਮਣੇ ਤੋਂ ਆ ਰਹੀ ਹੈ ਅਲਕਨੰਦਾ, ਬਦਰੀਨਾਥ ਤੋਂ ਚੱਲਦੀ ਹੈ। ਇਹ ਸੁਣਨ ਚ ਆਇਆ ਕਿ ਇਹਨਾਂ ਦਾ ਰਿਸ਼ਤਾ ਜਿਹੜਾ ਅਲਕਨੰਦਾ ਇਹ ਬਹੂ ਹੈ ਤੇ ਜਿਹੜੀ ਇੱਧਰ ਤੋਂ ਬਦਰੀਨਾਥ ਤੋਂ ਆਉਂਦੀ ਹੈ ਗੰਗੋਤਰੀ, ਇਹ ਸੱਸ ਹੈ। ਸਾਹਮਣੇ ਵਾਲੀ ਨਦੀ ਬਹੂ ਹੈ ਤੇ ਇੱਧਰ ਵਾਲੀ ਜਿਹੜਾ ਸਾਫ਼ ਪਾਣੀ ਹੈ ਸੱਸ ਹੈ। ਇਹ ਦੋਨੋਂ ਰਲ ਕੇ ਸੱਸ ਔਰ ਬਹੂ ਗੰਗਾ ਦਾ ਰੂਪ ਧਾਰਦੀਆਂ ਨੇ ਤੇ ਅੱਗੇ ਜਾਂਦੀ ਹੈ ਗੰਗਾ। ਇਹਦਾ ਪਾਣੀ ਘੱਟ ਤਾਂ ਹੈ ਬਈ ਕਿਉਂਕਿ ਪਿੱਛੇ ਨਾ ਕਹਿੰਦੇ ਵੀ ਡੈਮ ਦਾ ਕੰਮ ਚੱਲ ਰਿਹਾ, ਉਹਦੇ ਕਰਕੇ ਇਹਦਾ ਪਾਣੀ ਰੋਕਿਆ ਹੋਇਆ। ਇਹ ਜਿਹੜਾ ਸਾਫ਼ ਪਾਣੀ ਆ ਰਿਹਾ ਗੰਗੋਤਰੀ ਦਾ, ਉਹਦਾ ਪਾਣੀ ਰੋਕਣ ਕਰਕੇ ਇਹਦਾ ਪਾਣੀ ਘੱਟ ਹੈ, ਨਹੀਂ ਤਾਂ ਇਹਦਾ ਪਾਣੀ ਫਲੋ ਜ਼ਿਆਦਾ ਹੁੰਦਾ। ਜੇ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ, ਜਿਹੜੀ ਪਬਲਿਕ ਖੜੀ ਹੈ, ਇਹ ਪਾਣੀ ਉੱਥੋਂ ਤੱਕ ਹੁੰਦਾ ਬਈ। ਸੱਸ ਤੇ ਬਹੂ ਰਲ ਕੇ ਗੰਗਾ ਦਾ ਰੂਪ ਧਾਰਦੀਆਂ ਨੇ ਤੇ ਇਹ ਜਾਂਦੀ ਹੈ ਗੰਗਾ। ਅੱਗੇ ਤੁਹਾਨੂੰ ਦਿਖਾਵਾਂਗੇ। ਤੇ ਇਹ ਸੋਹਣਾ ਸੁਨੱਖਾ ਸ਼ਹਿਰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਰੀਕ ਹੋ ਗਈ 13 ਤੇ ਸਵੇਰ ਦਾ ਹੋ ਗਿਆ 7:15। ਰਾਤ ਥੱਕੇ ਹਾਰੇ ਸੀ ਬਹੁਤ ਜ਼ਿਆਦੇ ਤੇ ਮੋਟਰਸਾਈਕਲਾਂ ਦੇ ਸਫ਼ਰ ਕਰਕੇ ਇਸ ਕਮਰੇ 'ਚ ਰੁਕੇ ਸੀ। ਤੇ ਰਸਤੇ 'ਚ ਹੋਟਲ ਮਿਲ ਗਿਆ, ਰਾਤ ਪੈਣ ਕਰਕੇ ਇੱਥੇ ਰੁਕ ਗਏ ਤੇ ਕੋਈ ਵੀਡੀਓ ਵੂਡੀਓ ਨਹੀਂ ਬਣਾਈ ਗਈ, ਥੱਕੇ ਜ਼ਿਆਦਾ ਸੀ। ਤੇ ਹੁਣ ਚੱਲੇ ਆ ਪਿੰਡ ਵੱਲ ਨੂੰ ਤੇ ਪਾਉਂਦੇ ਆ ਯੂਪੀ, ਹਰਿਆਣਾ ਤੇ ਪੰਜਾਬ ਤੱਕ ਦੇ ਚਾਲੇ। ਆ ਜਾਓ। ਅੱਜ ਜਿੰਨਾ ਟਾਈਮ ਨਾਲ ਉੱਠ ਕੇ ਤਿਆਰ ਹੋ ਕੇ ਕੋਸ਼ਿਸ਼ ਕੀਤੀ ਸੀ ਵੀ ਇਹ ਸੂਰਜ ਤੋਂ ਚੜ੍ਹਨ ਤੋਂ ਪਹਿਲਾਂ ਪਹਿਲਾਂ ਪਿੰਡ ਵੱਲ ਚਾਲੇ ਪਾਵਾਂਗੇ, ਪਰ ਬਾਬੇ ਨੇ ਜੋ ਕਿਸਮਤ 'ਚ ਲਿਖਿਆ। ਆਹ ਮੋਟਰਸਾਈਕਲ ਤੰਗ ਕਰਨ ਲੱਗ ਗਿਆ, ਰੋਮਨ ਵਾਲਾ ਮੋਟਰਸਾਈਕਲ। ਇਹਦਾ ਕੋਈ ਕਰੰਟ ਕਰੰਟ ਉੱਡ ਗਿਆ, ਸਮਝ ਨਹੀਂ ਆ ਰਹੀ ਕਿੱਥੋਂ। ਲੱਭਦੇ ਹੁਣ ਕੋਈ ਮਿਸਤਰੀ। ਮਾਰ ਕੇ ਦੇਖ ਇੱਕ ਹੋਏ, ਆਇਆ ਕਰੰਟ?
ਉੱਡ ਗਿਆ, ਉੱਡ ਜਾਂਦਾ।
ਇਹਦਾ ਕਰੰਟ ਉੱਡੀ ਜਾਂਦਾ ਵਾਰ-ਵਾਰ। ਕਰ ਲਓ ਜੀ ਗੰਗਾ ਦੇ ਦਰਸ਼ਨ।
ਤੇ ਅੱਗੇ ਹਰ ਕੀ ਪੌੜੀ। ਆਪਾਂ ਨਾ ਜਾਣਾ ਸੀਗਾ ਪੰਜਾਬ ਨੂੰ, ਪਰ ਇਹ ਲੰਬੇ ਲੰਬੇ ਜਾਮ ਲੱਗੇ ਹੋਏ ਨੇ ਬਾਈ, ਇੱਥੋਂ ਵਾਪਸ ਹੋ ਗਏ। ਕਿਸਾਨ ਯੂਨੀਅਨ ਦੀ ਅੱਜ ਕੋਈ ਇੱਥੇ ਬੰਦ ਦੀ ਕਾਲ ਆ ਤੇ ਮੈਨੂੰ ਲੱਗਦਾ ਵੀ ਆਪਾਂ ਨੂੰ ਘੁੰਮ ਕੇ ਪਾਉਂਟਾ ਸਾਹਿਬ ਵੱਲ ਦੀ ਜਾਣਾ ਪੈਣਾ। ਪਾਉਂਟਾ ਸਾਹਿਬ ਵੱਲ ਘੁੰਮ ਕੇ ਜਾਂਦੇ ਆ ਤਾਂ ਰਸਤਾ ਦੇਖਦੇ ਆ, ਅੱਗੇ ਜਾ ਕੇ ਬੈਠਦੇ ਆ ਕਿਤੇ। ਤੇ ਤੁਹਾਨੂੰ ਅੱਗੇ ਮੈਂ ਜਾਂਦੇ ਜਾਂਦੇ ਆਹ ਦਿਖਾ ਦਈਏ, ਬੜਾ ਵਧੀਆ ਵਿਊ ਬਣਦਾ ਸੀ ਇਹਦਾ। ਇਹ ਦੇਖੋ। ਚੱਲੀਏ ਸਿੰਦਰ।
ਚਲੋ, ਚਲੋ, ਚਲੋ।
ਖੜੇ ਸੀ ਅਸੀਂ ਇੱਥੇ, ਹਿੰਦੂ ਧਰਮ ਦੇ ਲੋਕ ਵਿੱਚ ਇਸ਼ਨਾਨ ਕਰਕੇ ਸਮਝਦੇ ਨੇ। ਓ ਯਾਰ, ਹਰ ਕੀ ਪੌੜੀ ਤੇ ਖੜੇ ਆ, ਜਿੱਥੇ ਹਿੰਦੂ ਧਰਮ ਦੇ ਲੋਕ ਇਸ਼ਨਾਨ ਕਰਕੇ ਸਮਝਦੇ ਨੇ ਕਿ ਮਰਨ ਤੋਂ ਪਹਿਲਾਂ ਜੇ ਇੱਥੇ ਇਸ਼ਨਾਨ ਕੀਤਾ ਜਾਏ ਤੇ ਦੁੱਖ ਕੱਟੇ ਜਾਂਦੇ ਨੇ ਤੇ ਨਾਲ ਸਾਡੇ ਪਾਪ ਕੱਟੇ ਜਾਂਦੇ ਨੇ।
ਮਾੜੀ ਵੀਡੀਓ ਬਣਾ ਲਈਏ। ਪਾਪ ਕੱਟੇ।
ਤੇ ਨਾਲ ਸਾਡੇ ਬੇਬੀ ਮਖਸੂਸਪੁਰੀ ਨੂੰ ਆਮਦ ਹੋਈ ਹੈ ਕੋਈ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਖੜੇ ਹਾਂ ਜੀ ਹਰਿਦੁਆਰ, ਜਿਹਨੂੰ ਹਰ ਕੀ ਪੌੜੀ ਦਾ ਨਾਮ ਦਿੱਤਾ ਗਿਆ ਹੋਇਆ ਹੈ। ਕਹਿੰਦੇ ਨੇ ਵੀ ਸੱਜਣੋ, ਇਹ ਬੰਦੇ ਦੀ ਆਖਰੀ ਮੰਜ਼ਲ ਹੈ। ਇੱਥੇ ਗਰੀਬ ਅਮੀਰ ਸਭ ਇੱਥੇ ਇੱਕ ਹੀ ਕੁੱਜੀ 'ਚ ਪੈ ਕੇ ਆਉਂਦੇ ਨੇ। ਤਾਂ ਹੀ ਤੇ ਕਈ ਮੇਰੇ ਵੀਰਾਂ ਭਰਾਵਾਂ ਨੇ ਗੱਡੀਆਂ ਪਿੱਛੇ ਵੀ ਲਿਖਾਇਆ ਹੁੰਦਾ ਹੈ ਵੀ ਤੇਜ਼ ਚਲੋਗੇ, ਹੌਲੀ ਚਲੋਗੇ तो बार बार मिलेंगे, तेज मिलोगे तो सीधा हरिद्वार मिलेंगे।
ਬਾਬਾ ਜੀ, ਆਪਾਂ ਪਹੁੰਚ ਗਏ ਕ੍ਰਿਸਟਲ ਵਰਲਡ ਰੁੜਕੀ, ਪਰ ਗੱਲਬਾਤ ਇਹ ਹੈ ਕਿ ਮੁੰਡਿਆਂ ਦੀ ਸਲਾਹ ਨਹੀਂ ਬਣਦੀ। ਟਾਈਮ ਹੋਇਆ ਜੇ 9 ਦਾ ਤੇ ਇਹਨੇ ਓਪਨ ਹੋਣਾ 10:30 ਵਜੇ, ਤੇ 1.5 ਘੰਟੇ 'ਚ ਮੁੰਡੇ ਕਹਿੰਦੇ ਵੀ ਆਪਾਂ ਸਫ਼ਰ ਕੱਢ ਲਾਂਗੇ 100 ਕਿਲੋਮੀਟਰ ਤੇ ਥੱਕ ਜਾਂਗੇ ਰਾਤ ਨੂੰ, ਨਹੀਂ ਤਾਂ ਕ੍ਰਿਸਟਲ ਵਰਲਡ ਤੁਹਾਨੂੰ ਦਿਖਾਉਂਦੇ ਅੱਜ। ਪਰ ਹੁਣ ਮੁੰਡਿਆਂ ਨੇ ਮਾਰਤੀ ਨਾਂਹ ਤੇ ਆਪਾਂ ਚੱਲਦੇ ਆਂ ਗਾਂਹ। ਬਈ ਭਗਵਾਨਪੁਰ ਸਹਾਰਨਪੁਰ ਤੋਂ 20 ਕਿਲੋਮੀਟਰ ਪਿੱਛੇ, ਇੱਥੇ ਖਾਵਾਂਗੇ ਖਾਣਾ, ਕਰਦੇ ਆਂ ਬ੍ਰੇਕਫਾਸਟ ਤੇ ਫਿਰ ਚੱਲਾਂਗੇ ਅੱਗੇ। ਲਾਓ ਵੀ ਮੋਟਰਸਾਈਕਲ ਸਾਈਡ ਤੇ। ਸ਼ੁਕਰ ਦਾਤਿਆ, ਭੁੱਖ ਲੱਗ ਗਈ ਆ ਤੇ ਮੁੰਡੇ ਛਕੀ ਜਾਂਦੇ ਨੇ ਪ੍ਰਸ਼ਾਦਾ ਤੇ ਅੱਗੇ ਵਧਦੇ ਆ ਸਹਾਰਨਪੁਰ, ਸਹਾਰਨਪੁਰ ਤੋਂ ਜਮਨਾ ਤੇ ਜਮਨਾ ਤੋਂ ਹਰਿਆਣੇ ਚ ਐਂਟਰ ਕਰਾਂਗੇ ਤੇ ਅੱਜ ਪਹੁੰਚਾਂਗੇ ਘਰ।
ਅਸੀਂ ਪਹੁੰਚ ਗਏ ਹਾਂ ਜੀ ਸਹਾਰਨਪੁਰ, ਯੂਪੀ 'ਚ। ਗਰਮੀ ਬਹੁਤ ਹੀ ਜ਼ਿਆਦਾ ਪੈ ਰਹੀ ਹੈ, ਬੁਰੀ ਹਾਲਤ ਹੈ ਗਰਮੀ ਨਾਲ। ਇੱਧਰ ਸਾਡੇ ਸਤਿਕਾਰਯੋਗ ਬਲੌਗਰ ਸਾਹਿਬ ਨੂੰ ਸਲੈਂਸਰ ਲੱਗ ਗਿਆ ਗਰਮ।
ਬਹੁਤ ਹੀ ਜ਼ਿਆਦਾ ਹੁਣ ਕੋਲਗੇਟ ਲਾ ਰਹੇ ਨੇ, ਜਲਨ ਹੋ ਰਹੀ ਏ।
ਪਤਾ ਕੀ ਹੈ, ਇਹ ਸਲੈਂਸਰ ਲਾ ਕੇ ਬਚ ਗਿਆ, ਹੱਡੀਆਂ ਟੁੱਟਣੋਂ ਬਚ ਗਈਆਂ ਨੇ। ਆਪਣੇ ਮੋਟਰਸਾਈਕਲ ਦੀ ਨਾ
ਹਾਂ, ਮੇਨ ਗੱਲ
ਘੁੰਮਿਆ ਸੀ ਨਾ,
ਉੱਤੇ ਉਹ ਜਿਹੜੀ ਕੀ ਹੁੰਦੀ ਹੈ ਡਿਸਕ, ਪਿਛਲੇ ਲੈਦਰ ਉੱਡ ਗਏ, ਮਗਰਲੀ ਬ੍ਰੇਕ ਨਹੀਂ ਲੱਗਦੀ, ਅਗਲੀ ਨਾਲ ਰੋਕਣਾ ਪੈਂਦਾ। ਉੱਥੇ ਚਿੱਕੜ ਕਰਕੇ ਜਦੋਂ ਅਗਲੀ ਬ੍ਰੇਕ ਲਾਈ ਹੈ, ਉਹ ਤਿਲਕ ਗਿਆ ਮੋਟਰਸਾਈਕਲ। ਇੰਨਾ ਸ਼ੁਕਰ ਹੈ ਵੀ ਮਾੜਾ ਸਲੈਂਸਰ ਹੀ ਗਰਮ ਲੱਗਾ, ਸੱਟ ਨਹੀਂ ਲੱਗੀ ਕਿਤੇ।
ਇਹ ਇੱਕ ਮੈਂ ਵੇਖਣ ਵਾਲੇ ਸਾਰੇ ਸਤਿਕਾਰਯੋਗ ਸੰਗਤ ਨੂੰ ਕਹਿਣਾ ਚਾਹਾਂਗਾ ਵੀ ਜਿਹੜਾ ਵੀ ਇੱਧਰ ਇਲਾਕੇ 'ਚ ਆਉਂਦਾ, ਆਪਣੇ ਬ੍ਰੇਕਾਂ ਬਰੂਕਾਂ ਦਾ ਕੰਮ ਓਕੇ ਕਰਾ ਕੇ ਰੱਖਿਆ ਕਰੋ।
ਇਹ ਮੇਰੇ ਵੀਰ ਦਾ ਵੱਡਾ ਯੋਗਦਾਨ ਹੈ ਸੱਟ ਲਵਾਉਣ 'ਚ।
ਨਵੇਂ ਨਵੇਂ ਲੈਦਰ ਇੱਥੇ ਉੱਡ ਜਾਂਦੇ ਨੇ। ਹੁਣ ਵੇਖੋ, ਆਹ ਨਵਾਂ ਬੁਲਟ ਏ, ਇਹਦੇ ਸਾਰੇ ਲੈਦਰ ਉੱਡ ਗਏ ਨੇ, ਜਿਹਦੇ ਕਰਕੇ ਅਗਲੀ ਬ੍ਰੇਕ ਮਾਰ ਕੇ ਰੋਕਣਾ ਪੈ ਰਿਹਾ, ਕਿਉਂਕਿ ਇੱਥੇ ਬੁਲਟਾਂ ਦਾ ਕੋਈ ਕੰਮ ਇੱਥੇ ਕਰਦਾ ਨਹੀਂ ਤੇ ਪਿਛਲੀ ਬ੍ਰੇਕ ਨਾਲ ਰੁਕ ਨਹੀਂ ਰਿਹਾ। ਹੁਣ ਲੈਦਰ ਸਾਰੇ ਖਤਮ ਹੋ ਗਏ ਨੇ। ਚਲੋ ਬਾਕੀ ਤੁਹਾਡੇ ਅੱਗੇ ਜਾ ਕੇ, ਹੁਣ ਗਰਮੀ ਬਹੁਤ, ਅੱਗੇ ਜਾ ਕੇ ਨਹਿਰ ਆਉਂਦੀ ਹੈ, ਨਹਿਰ 'ਤੇ ਸਾਰੀ ਆਪਣੀ ਟੀਮ ਨੂੰ ਇਸ਼ਨਾਨ ਕਰਵਾਇਆ ਜਾਏਗਾ। ਤੇ ਬਾਕੀ ਚਲੋ ਅੱਗੇ ਜਾ ਕੇ ਕਰਦੇ ਹਾਂ ਗੱਲਾਂ ਹੋਰ ਵੀ ਸਾਂਝੀਆਂ ਤੁਹਾਡੇ ਨਾਲ।
ਆ ਛਿੰਦੇ ਨੂੰ ਮਿਲਾ ਦੇ।
ਇਹ ਸਾਡਾ ਸੁਰਿੰਦਰ ਵੀਰ ਸਤਿਕਾਰਯੋਗ, ਬਹੁਤ ਹੀ ਸੋਹਣੀ ਡਰਾਈਵਰੀ, ਪਹਾੜਾਂ ਦਾ ਚੰਡਿਆ ਹੋਇਆ ਡਰਾਈਵਰ ਬਣ ਗਿਆ ਏ ਹੈਂ, ਬਹੁਤ ਹੀ ਜ਼ਿਆਦਾ।
ਤੁਹਾਨੂੰ ਕਿਵੇਂ ਦਾ ਆਰਾਮਦਾਇਕ ਰਹੀ ਤੁਹਾਨੂੰ ਮਗਰ ਬਹਿ ਕੇ?
ਸਾਨੂੰ ਡਰਾਈਵਰੀ ਬਹੁਤ ਹੀ ਵਧੀਆ ਲੱਗੀ ਤੁਹਾਡੀ, ਆਰਾਮਦਾਇਕ। ਤੇ ਇੱਕ ਆਹ ਡਰਾਈਵਰ ਏ, ਇਹ ਡਰਾਈਵਰ ਚੰਡਿਆ ਹੋਇਆ ਤੇ ਭੰਡਿਆ ਹੋਇਆ
ਨਹੀਂ, ਮੈਨੂੰ ਇਹ ਦੱਸੋ। ਨਹੀਂ ਨਹੀਂ ਨਹੀਂ, ਉਹ ਪੈਂਚਰ ਵਾਲੀ ਗੱਲ ਸੁਣਾ, ਪੈਂਚਰ ਵਾਲੀ ਗੱਲ ਸੁਣਾ।
ਹੈਂ।
ਬੱਗੇ ਹੋਏ ਆ ਪਰਨੇ ਜੇ ਤਾਂ ਜਮੇ ਸੱਪ ਕੱਢਣ ਵਾਲਾ ਬਾਬਾ ਲੱਗਣ ਡਿਆ
ਤੂੰ ਨਾਗਿਨ ਮੈਂ ਸਪੇਰਾ,
ਉਹ ਸਾਲਾ ਜੋਗੀ ਲੱਗਦਾ, ਜੋਗੀ।
ਹਨਾ, ਜੋਗੀ ਤਾਂ ਲੱਗਣ ਡਿਆ।
ਆਂਦਾ ਵਜਾ ਜੋਗੀ ਆਵੇ ਪਿੰਨ ਪਿੰਨੀ ਪਿੰਨੀ ਬੀਨ ਵਜਾ ਜੋਗੀਆ।
ਜੇ ਕਿਤੇ ਤੇਰੀਆਂ ਮੁੱਛਾਂ ਨਾ ਹੁੰਦੀਆਂ ਤੇ ਮੈਂ ਸੂਬਾ ਸਰਹੰਦ ਲੱਗਦਾ,
ਪਰਨਾ ਵੀ ਉਹੀ।
ਸੂਬੇ ਸਰਹੰਦ ਵਾਲਾ।
ਬਈ ਕੀ ਕਰੀਏ, ਬੱਸ ਤੇ ਹੋ ਗਈ ਗਰਮੀ ਦੇ ਵਿੱਚ, ਹੁਣ ਤਾਂ
ਆਪਾਂ ਆਏ ਹੋਏ।
ਆ ਬਈ ਦੁਪਹਿਰ ਦੇ 2 ਵਜੇ ਨੇ ਤੇ ਗਰਮ ਲੋ ਵਗਦੀ ਆ।
ਨਹਿਰ 'ਚ ਛਾਲ ਮਾਰਨ ਦਿਲ ਕਰਦਾ ਪਿਆ।
ਤੇ ਸਾਡੇ ਮੁੰਡਿਆਂ ਦੀ ਐਨਰਜੀ ਬਿਲਕੁਲ ਖਤਮ ਹੋ ਗਈ ਆ, ਕੋਕ ਵੀ ਪੂਰੀ ਨਹੀਂ ਕਰਦਾ ਪਿਆ। ਕਿਵੇਂ ਛੇਰਿਆ, ਚੱਲੀਏ? ਚਲੋ।
ਆਪਾਂ ਤਿਆਰ ਹਾਂ। ਇੱਧਰ ਕਰੋ ਗੱਲ ਤੇਜ਼ੀ ਨਾਲ।
ਕੀ ਆਂ ਹੈ?
ਮੈਂ ਤਾਂ ਬੱਸ ਤੇ ਆਵਾਂਗਾ।
ਮੈਨੂੰ ਵੀ ਖਵਾ ਦਿਓ।
ਸਾਰਾ ਦੁਪਹਿਰ ਕੱਢਿਆ ਤਾਊ ਕੋਲ। ਚੰਗਾ ਤਾਊ, ਮਿਲेंगे फिर जल्दी।
इसका भी ले लिया, वो क्या भरा है।
अच्छा बंदा है ताऊ, मस्ती वाला। तो अभी निकल रहे हैं। ਇੱਥੇ ਕੱਢੀ ਸਾਰੀ ਦੁਪਹਿਰ ਤਾਊ ਕੋਲ। ਤੇ ਚਲੋ ਆਓ ਵੀ ਮੁੰਡਿਓ, ਚਲੋ ਬਈ।
ਤੇ ਅਸੀਂ ਚੱਲਦੇ ਚੱਲਦੇ ਆ ਗਏ ਕੁਰੂਕਸ਼ੇਤਰ ਦੇ ਲਾਗੇ ਤੇ ਇੱਥੇ ਬੈਠੇ ਚਾਹ ਪਾਣੀ ਪੀ ਵੀ ਜਾਂਦੇ ਸੀ ਤੇ ਚਾਹ ਪਾਣੀ ਪੀਂਦਿਆਂ ਪਤਾ ਲੱਗਿਆ ਕਿ ਸਾਡਾ ਭਰਾ ਸ਼ੇਰਾ ਤੇ ਰਾਈਟਰ ਆ, ਪਹਿਲਾਂ ਕਿਸੇ ਕੋਈ ਕਿਸੇ ਦੇ ਗਾਣੇ ਗੁਣੇ ਵੀ ਆਏ ਹੋਏ ਨੇ ਤੇ ਕਲਾਕਾਰ ਬੰਦਾ ਕਹਿੰਦਾ ਜਿਹਦੇ ਅੰਦਰ ਕਲਾ ਹੁੰਦੀ ਹੈ ਉਹ ਛੁਪੀ ਨਹੀਂ ਰਹਿ ਸਕਦੀ ਤੇ ਭਰਾ ਸਾਡੇ ਦੀ ਕਲਾ ਅਸੀਂ ਹੁਣ ਬਾਹਰ ਕੱਢਾਂਗੇ। ਆਉਣ ਦੇ ਸ਼ੇਰਿਆ।
ਲਿਖਤ ਮੇਰੀ ਪੁਰਾਣੀ ਹੈ, ਗਾਣਾ ਆਇਆ ਵੀ ਸੀ, ਕੁਝ ਲੋਕਾਂ ਨੇ ਸੁਣਿਆ ਹੋਏਗਾ।
ਮੇਰੇ ਵੱਲ ਵੇਖ ਕੇ ਗੱਲ।
ਨਾ ਚਲੋ ਨਹੀਂ ਸੁਣਿਆ ਉਹਨਾਂ ਨਾਲ ਪਤਾ ਇੱਕ ਪੈਰਾ ਸੁਣਾ ਦਿੰਦੇ। ਪੁਰਾਣੀ ਲਿਖਤ ਦੀਆਂ ਦੋ ਲਾਈਨਾਂ ਤੁਹਾਨੂੰ ਸੁਣਾਉਂਦੇ ਆ, ਉਹ ਆਈਆਂ ਹੋਈਆਂ ਨੇ।
ਦੁਬਾਰੇ ਬੋਲ। ਹੂੰ
ਉਹ ਐਵੇਂ ਸੀ: ਤੂੰ ਕਿਉਂ ਨਹੀਂ ਮੇਰੀ ਹੋ ਸਕਦੀ, ਇੱਕ ਵਾਰ ਤੇ ਮੈਨੂੰ ਦੱਸ ਜਾਨੀ। ਅੱਜ ਫੇਰ ਤੂੰ ਪਹਿਲੀ ਵਾਰ ਵਾਂਗੂ ਕੋਲੋਂ ਲੰਘਦੀ ਲੰਘਦੀ ਹੱਸ ਜਾਨੀ। ਉਦੋਂ ਖਿਲਰੇ ਹੋਏ ਸੀ ਵਾਲ ਤੇਰੇ, ਨਾਲੇ ਜ਼ੁਲਫ ਵੀ ਮੁੱਖ ਤੇ ਆਈ ਸੀ। ਪਹਿਲੀ ਵਾਰ ਮੈਂ ਤੈਨੂੰ ਤੱਕਿਆ ਸੀ, ਤੂੰ ਹੱਸ ਕੇ ਨੀਵੀਂ ਪਾਈ ਸੀ।
ਹੂੰ
ਅੱਖਾਂ ਅੱਖਾਂ ਦੇ ਵਿੱਚ ਆਖਿਆ ਸੀ, ਤੂੰ ਦਿਲ ਮੇਰੇ ਵਿੱਚ ਵਸ ਜਾਨੀ। ਅੱਜ ਫੇਰ ਤੂੰ ਪਹਿਲੀ ਵਾਰ ਵਾਂਗੂ ਕੋਲੋਂ ਲੰਘਦੀ ਲੰਘਦੀ ਹੱਸ ਜਾਨੀ।
ਹੂੰ ਵੈਰੀ ਗੁੱਡ।
ਇਹ ਲਿਖਤ ਸੀ ਮੇਰੀ।
ਵਾਹ ਵਾਹ।
ਦੇਖੋ ਕਲਾ ਬਾਹਰ ਆਈ ਜਾਂਦੀ ਹੈ ਤੇ ਇੱਕ ਸਾਡੇ ਕੋਲ ਹੋਰ ਵੱਡਾ ਕਲਾਕਾਰ। ਹਾਂ
ਆਂਦਾ ਨਸ਼ਾ ਉਹਨਾਂ ਬੋਤਲਾਂ ਚੋਂ ਕਦੇ ਨਹੀਂ ਡੁੱਲਦਾ, ਡੱਟ ਜਿਨ੍ਹਾਂ ਦੇ ਕੱਸੇ ਹੁੰਦੇ ਨੇ।
ਹੂੰ
ਓਏ ਉਹ ਸੱਜਣ ਕਦੇ ਵੀ ਨਹੀਂ ਭੁੱਲਦੇ ਜਿਹੜੇ ਦਿਲਾਂ ਦੇ ਵਿੱਚ ਵਸੇ ਹੁੰਦੇ ਨੇ, ਜਿਹੜੇ ਦਿਲਾਂ ਦੇ ਵਿੱਚ ਵਸੇ ਹੁੰਦੇ ਨੇ।
ਵਾਹ ਵਾਹ। ਸ਼ਾਇਰਾਨਾ ਮਹਿਫਲ ਲੱਗੀ ਹੋਈ ਹੈ ਤੇ ਆਪਣੇ ਕੋਲ ਸਮਾਂ ਥੋੜ੍ਹਾ ਹੈ ਤੇ ਆਪਾਂ ਜਾਣਾ ਹੁਣ ਪਾਤੜਾਂ ਪਹੁੰਚਣਾ, ਕੁਰੂਕਸ਼ੇਤਰ ਤੋਂ ਅੱਗੇ ਭੇਵਾ ਤੇ ਸਮਾਣਾ, ਬਾਹਲਾ ਲੰਬਾ ਰਸਤਾ ਹੈ। ਆਪਾਂ ਮਹਿਫਲ ਇੱਥੇ ਖਤਮ ਕਰਕੇ ਆਪਾਂ ਚੱਲੀਏ ਵੀਰ, ਮਿਲਦੇ ਹਾਂ ਅੱਗੇ
ਚੱਲਦੇ ਹਾਂ ਜੀ ਹੁਣ।
ਆਹ ਚੀਜ਼ ਸਿਰਾ ਬਣ ਗਈ ਨਾ ਬਲੌਕ 'ਚ।
ਨਵੇਂ ਸਫ਼ਰਾਂ 'ਚ। ਅਸੀਂ ਪਹੁੰਚ ਗਏ ਸੀ ਕੁਰੂਕਸ਼ੇਤਰ ਤੋਂ ਬਾਅਦ ਭੇਵੇ ਤੇ ਭੇਵੇ ਸਾਨੂੰ ਭਰਾ ਸਾਡਾ ਮਿਲਿਆ ਹਰਪਾਲ ਸਿੰਘ ਵੜੈਚ ਗੁੰਮਥਲੇ ਵਾਲਾ ਤੇ ਸੰਗਤਾਂ ਦੀ ਸੇਵਾ ਕਰੀ ਜਾਂਦਾ ਬਾਈ।
ਜੀ ਬਾਬਾ ਬਸ
ਬਾਈ ਧੰਨਵਾਦ ਬਹੁਤ ਬਹੁਤ।
ਬਾਬਾ ਬਸ ਬਸ।
ਬਾਈ ਚੱਲਦੇ ਚੱਲਦੇ ਆ ਗਏ ਮਿੱਤਰਾਂ ਦੇ ਸ਼ਹਿਰ ਸਮਾਣੇ। ਸਮਾਣੇ ਆਏ ਤੇ ਇੱਥੇ ਸਾਡਾ ਇਹ ਛਿੰਦਾ ਬਾਈ ਫਾਸਟ ਫੂਡ ਵਾਲਾ, ਇਹ ਮੇਰਾ ਵੀਰ। ਕੀ ਹਾਲ ਨੇ ਵੀਰ?
ਵਧੀਆ ਜੀ ਭਰਾ ਜੀ।
ਇਹ ਭਰਾ ਨੇ ਅਸੀਂ ਰਾਤ ਪਹਿਲੇ ਨੰਬਰ ਤੇ ਤਾਂ ਕੋਈ ਰੇਹੜੀ ਨਹੀਂ ਲਾਗੇ ਤਾਂ ਅੱਗੇ ਦੇਖੋ ਸਾਰੇ ਭੱਜ ਪੁੱਜ ਗਏ। ਇਹ ਬਾਈ ਨੂੰ ਅਸੀਂ ਕਿਹਾ ਬਈ ਕੁਲਚੇ ਖਵਾ, ਮੁੰਡੇ ਸਾਡੇ ਭੁੱਖੇ ਨੇ, ਤੇ ਬਾਈ ਨੇ ਪੈਸੇ ਨਹੀਂ ਲਏ ਕਿ ਕਹਿੰਦੇ ਤੁਸੀਂ Hemkund Sahib ਤੋਂ ਆਏ ਹੋ। ਬਾਈ ਯਾਰ ਐਡੇ ਐਡੇ ਜਜ਼ਬੇ ਨੇ ਪੰਜਾਬ ਦੇ, ਇੰਨੀ ਵੱਡੀ ਮਤਲਬ ਕਿ ਅਸੀਂ ਬਾਈ ਆਮ ਜਿਹੇ ਬੰਦੇ ਹਾਂ, ਅਸੀਂ ਕਿਹੜਾ ਨਾ ਦਾੜੀਆਂ ਨਾ ਮੁੱਛਾਂ ਸਾਡੇ ਸਿਰ ਤੇ, ਤੁਸੀਂ ਫਿਰ ਵੀ ਯਾਰ ਇੰਨੀ ਸੇਵਾ ਕਰੋ।
ਸੇਵਾ ਹੀ ਆ ਵੀਰੇ।
ਰਸਤੇ 'ਚ ਵੀ ਸਾਨੂੰ ਬੰਦਿਆਂ ਨੇ ਬਹੁਤ ਸੇਵਾ ਕੀਤੀ। ਅਸੀਂ ਭੇਵੇ ਵੀ ਪਿੱਛੇ ਇੱਕ ਬਾਈ ਸਾਡੀ ਸੇਵਾ ਕਰਕੇ ਗਿਆ, ਜਾਂਦੇ ਹੋਏ ਵੀ ਬੜਾ ਵੱਡਾ ਮਤਲਬ ਕਿ ਬੜਾ ਪਿਆਰ ਹੈ ਲੋਕਾਂ ਦਾ
ਤੇ ਇੱਕ ਨਾ
ਇੱਕ ਪਤਾ ਕੀ ਆਪਣਾ ਜਿਹੜਾ ਝੰਡਾ ਹੈ, ਇਹ ਝੰਡੇ ਦੀ ਖਾਸੀਅਤ ਇਹ ਵੀ ਹਰੇਕ ਬੰਦਾ ਰੁਕਦਾ, ਸਲਾਮ ਕਰਦਾ ਤੇ ਸੇਵਾ ਕਰਦਾ।
Hemkund Sahib ਲਈ। ਹਾਂਜੀ ਭਾਜੀ।
ਇੱਕ ਮੈਂ ਚੀਜ਼ ਕਈ ਵਾਰ ਕਹਿੰਦਾ ਹੁੰਦਾ ਸਾਰਿਆਂ ਨੂੰ ਵੀ ਆਪਾਂ ਕਿਸੇ ਵੀ ਫਾਸਟ ਫੂਡ ਦੀ ਰੇਹੜੀ ਤੋਂ ਕੁਝ ਵੀ ਖਾ ਲੈਂਦੇ ਆ, ਉਹ ਕਿਵੇਂ ਬਣਾਉਂਦੇ ਨੇ, ਕਿਵੇਂ ਨਹੀਂ ਬਣਾਉਂਦੇ, ਆਪਾਂ ਨੂੰ ਨਹੀਂ ਪਤਾ।
ਹਾਂ ਹੂੰ ਹੂੰ
ਤੇ ਕੋਸ਼ਿਸ਼ ਇਹ ਕਰਿਆ ਕਰੋ ਵੀ ਜਦੋਂ ਆਪਾਂ ਰੁਕੀਏ ਨਾ, ਤੇ ਜੇ ਆਪਣਾ Punjabi ਵੀਰ ਭਰਾ ਮਿਹਨਤ ਕਰਦਾ ਹੋਵੇ, ਕੰਮ ਕਰਦਾ ਹੋਵੇ, ਉਹਦੇ ਕੋਲ ਜ਼ਰੂਰ ਰੁਕੋ।
ਹੂੰ ਤੇ ਇੱਕ ਨਾਲ ਹੀ ਇਸ ਬੇਨਤੀ ਹੈ ਕਿ ਵੀਰ ਛਿੰਦੇ ਦੀ ਰੇਹੜੀ ਇੱਥੇ ਲੱਗਦੀ ਹੈ
ਸਹੀ ਗੱਲ। ਨਹੀਂ ਸਹੀ।
ਨਹਿਰ ਦੇ
ਨਹਿਰਾਂ ਤੇ, ਸਮਾਣੇ ਵਾਲੀਆਂ ਨਹਿਰਾਂ ਤੇ ਇੱਥੇ, ਤੇ ਬਈ ਇਹਦੇ ਕੋਲ ਆਇਆ ਕਰੋ।
ਸਮਾਨ
ਅਸੀਂ ਰეკਮੈਂਡ ਕਰਦੇ ਹਾਂ ਵੀਰ ਨੂੰ ਵੀ ਜਿਹੜੇ ਸਾਨੂੰ ਜਾਣਦੇ ਨੇ, ਸਾਡੀ ਫੇਸ ਵੈਲਿਊ ਲਈ ਇਹਦੇ ਬਾਈ ਕੋਲ ਆਇਆ ਕਰੋ।
ਕਿਉਂਕਿ ਇਹ ਨਹੀਂ ਬਾਈ ਨੇ ਸੇਵਾ ਕੀਤੀ ਏ, ਬਾਈ ਕੋਲ ਕੁਆਲਿਟੀ ਮਿਲੀ ਮੈਨੂੰ।
ਹਾਂ, ਓਕੇ, ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ, ਮਿਲਦੇ ਰਹਾਂਗੇ।
ਠੀਕ ਹੈ ਭਰਾ ਜੀ, ਓਕੇ ਜੀ। ਠੀਕ ਹੈ ਜੀ।
ਓਕੇ। ਲਓ ਜੀ ਸੰਗਤੋ, ਯਾਤਰਾ ਸਮਾਪਤ, ਅਸੀਂ ਪਹੁੰਚ ਗਏ ਪਾਤੜਾਂ ਤੇ ਚੱਲਦੇ ਹਾਂ ਹੁਣ ਘਰੋਂ ਘਰੀ। ਚੰਗਾ ਵੀ ਮੁੰਡਿਓ,
ਕਿਹੜਾ ਰੰਗ ਲੈਣਾ ਜੇ ਬੰਦੂਕਾਂ ਦਾ?
ਓਕੇ।